ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਪੈਨਸਿਲ ਮਟਰ ਟੁੱਟ ਰਿਹਾ, ਸ਼੍ਰੀ ਰਾਮ ਦਾ ਬੀਜ ਆ। ਇਹ ਮਟਰ ਅੱਠ ਅਕਤੂਬਰ ਦਾ ਲੱਗਾ ਹੋਇਆ। ਇਹ ਪਚਾਨਵੇਂ ਸੌ ਦਿਨਾਂ ਦਾ ਮਟਰ ਟੁੱਟ ਰਿਹਾ। ਮਟਰ 'ਚ ਦਾਣਾ ਪੂਰਾ ਬਣਿਆ ਹੋਇਆ, ਪੂਰਾ ਲਵਾ ਮਟਰ ਆ ਜੀ। ਫਲ ਵੀ ਬਹੁਤ ਬੂਟੇ ਨੂੰ ਲੱਗਾ ਹੋਇਆ। ਹਜੇ ਪਹਿਲੀ ਤੜਾਈ ਹੋ ਰਹੀ ਆ, ਹਜੇ ਫਲ ਵੀ ਫੁੱਲ ਲੱਗਾ ਹੋਇਆ ਬੂਟੇ ਨੂੰ। ਤੇ ਦੂਜੀ ਤੜਾਈ ਵੀ ਕਰਾਂਗੇ ਇਹਦੇ ਵਿੱਚ। ਤੇ ਮਟਰਾਂ ਦਾ ਰੇਟ ਵੀ ਹੁਣ ਤੀਹ ਤੋਂ ਪੈਂਤੀ ਰੁਪਏ ਜੀ ਹੈਗਾ ਵਾ। ਤੇ ਮਟਰ ਪੂਰਾ ਲਵਾ, ਕੋਈ ਵੱਲ ਨਹੀਂ ਸੁੱਕਦੀ ਪਈ। ਹਜੇ ਇਧਰਲਾ ਪਾਸਾ ਸਾਰਾ ਟੁੱਟ ਗਿਆ ਏ ਤੇ ਹਜੇ ਵਿੱਚੋਂ ਤੜਾਈ ਚੱਲ ਰਹੀ ਆ ਤੇ ਇੱਧਰ ਰਹਿੰਦਾ ਵਾ ਤੜਾਈ ਕਰਨ ਵਾਲੀ। ਉਹ ਤੁਹਾਨੂੰ ਵਿਖਾਉਂਦੇ ਆ ਜੀ, ਇੱਧਰ ਤੜਾਈ ਰਹਿੰਦੀ ਹੈ ਹਜੇ। ਦਾਣਾ ਪੂਰਾ ਬਣਿਆ ਹੋਇਆ ਮਟਰਾਂ ਦੇ ਵਿੱਚ, ਪੂਰਾ ਵਧੀਆ ਮਟਰ ਆ। ਸ਼੍ਰੀ ਰਾਮ ਦਾ ਬੀਜ ਸੀਗਾ। ਉਹ ਦੇਖੋ।